65 ਸਾਲਾ ਬਜ਼ੁਰਗ ਮਹਿਲਾ ਦੇ 38 ਸਾਲ ਦੇ ਅੰਨੇ ਆਸ਼ਿਕ ਨੇ ਮਹਿਲਾ ਦੇ ਪੋਤੇ ਨੂੰ ਤੇਜ਼ਧਾਰ ਹਥਿਆਰ ਦੀ ਨੋਕ ਤੇ ਸਕੂਲੋਂ ਕੀਤਾ ਅਗਵਾ। 65 ਸਾਲਾ ਬਜ਼ੁਰਗ ਆਪਣੇ ਆਸ਼ਿਕ ਨਾਲ ਲੰਬੇ ਸਮੇਂ ਤੋਂ ਰਹਿ ਰਹੀ ਸੀ। 4 ਦਿਨ ਪਹਿਲਾਂ ਹੀ ਉਸ ਨੂੰ ਛੱਡ ਕੇ ਵਾਪਸ ਆਈ ਸੀ। ਮੋਗਾ ਜ਼ਿਲ੍ਹੇ ਦੇ ਪਿੰਡ ਮਹਿਣਾ ਤੋਂ ਅੱਜ 13 ਸਾਲਾ ਲੜਕੇ ਨੂੰ ਸਕੂਲੋਂ ਅਗਵਾ ਕੀਤਾ ਗਿਆ ਹੈ। 65 ਸਾਲਾ ਬਜ਼ੁਰਗ ਦੇ ਪਿਆਰ ਵਿੱਚ ਅੰਨੇ ਆਸ਼ਿਕ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਉਸ ਦੇ ਪੋਤੇ ਨੂੰ ਅਗਵਾ ਕੀਤਾ ਹੈ। ਪੁਲਿਸ ਦੀ ਮੁਸਤੈਦੀ ਕਾਰਨ 2 ਘੰਟਿਆਂ ਦੇ ਅੰਦਰ ਹੀ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਵਿੱਕੀ ਸਿੰਘ ਦੇ ਪਿਤਾ ਹਾਕਮ ਸਿੰਘ ਨੇ ਦੱਸਿਆ ਕਿ ਵਿੱਕੀ ਸਿੰਘ ਦੀ ਦਾਦੀ ਦੇ ਸੁਖਦੇਵ ਸਿੰਘ, ਜੋ ਕਿ ਬੁੱਟਰ ਪਿੰਡ ਦਾ ਰਹਿਣ ਵਾਲਾ ਹੈ, ਦੇ ਨਾਲ ਨਾਜਾਇਜ਼ ਸੰਬੰਧ ਸਨ ਅਤੇ ਪਿਛਲੇ ਲੰਬੇ ਸਮੇਂ ਤੋਂ ਉਸ ਨਾਲ ਰਹਿ ਰਿਹਾ ਸੀ ਅਤੇ 4 ਦਿਨ ਪਹਿਲਾਂ ਹੀ ਉਹ ਵਾਪਸ ਘਰੋਂ ਆਈ ਸੀ। ਸਾਨੂੰ ਸਕੂਲੋਂ ਫੋਨ ਆਇਆ ਸੀ ਕਿ ਵਿੱਕੀ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਅਤੇ ਤੁਰੰਤ ਅਸੀਂ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਮਹਿਣਾ ਮੁਖੀ ਅਰਸ਼ਪ੍ਰੀਤ ਕੌਰ ਨੇ ਕੀ ਕੁਛ ਕਿਹਾ, ਤੁਸੀਂ ਵੀ ਸੁਣੋ।
ਕੀ ਨਾਮ ਹੈ ਪੁੱਤਰ ਤੇਰਾ?
ਵਿੱਕੀ ਸਿੰਘ।
ਕੀ ਕਿਹੜੇ ਸਕੂਲ ਚ ਪੜ੍ਹਦਾ ਹੈ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਹਿਣਾ।
ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ।
ਕੀ ਹੋਇਆ ਕੀ ਸੀ ਅੱਜ, ਕੌਣ ਲੈ ਕੇ ਗਿਆ ਤੁਹਾਨੂੰ?
ਅੱਜ ਮੈਂ ਬਰੇਲ ਤੋਂ ਕਲਾਸ 'ਚ ਆਉਂਦਾ ਸੀ ਤੇ ਹਨਾ ਮੈਂ ਪਾਣੀ ਪੀਣ ਲਈ ਕਦੋਂ ਜਾਇਆ, ਇੱਕ ਭਾਈ ਨੇ ਮੈਨੂੰ ਫੜਿਆ ਤੇ ਕਹਿੰਦਾ ਬਈ ਉੱਥੇ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਮੈਂ ਤੈਨੂੰ ਮਾਰ ਮਾਰ ਦੂੰਗਾ ਤੇ ਉਹ ਕਹਿੰਦਾ ਨਾਲੇ ਬਈ ਮੈਂ ਸਰਾਂ ਕੋਲ ਤੈਨੂੰ ਲੈ ਕੇ ਜਾਊਂਗਾ, ਤੂੰ ਕਹਿ ਦੀ ਬਈ ਇਹ ਮੇਰੇ ਪਾਪਾ ਵਾ। ਤੇ ਮੈਨੂੰ ਉਹਨੇ ਉਹ ਦਿੱਤੀਆਂ,
ਕੀ ਦਿੱਤਾ?
ਧਮਕੀਆਂ ਦਿੱਤੀਆਂ ਤੇ ਮੈਂ ਕਹਿਤਾ। ਤੇ ਬਾਅਦ ਚੋਂ ਉਹ ਕਹਿੰਦਾ, ਉਹਨੇ ਸਰਾਂ ਨੂੰ ਪੁੱਛਿਆ, ਸਰ ਜੀ, ਜੀ ਇਹਨੂੰ ਜੀ ਬਾਹਰ ਲੈ ਜਾਈਏ? ਸਰਾਂ ਨੇ ਜੀ ਜਾਣ ਦਿੱਤਾ। ਤੇ ਜੇ ਕਦੋਂ ਅਸੀਂ ਬਾਹਰ ਗਏ ਜੋ ਉਹਨੇ ਸਾਨੂੰ ਜੀ ਮੋਟਰਸਾਈਕਲ ਤੇ ਪਾਇਆ ਜੀ, ਬਾਅਦ ਚੋਂ ਜੀ ਇੱਧਰ ਲੈ ਗਿਆ ਜੀ ਪੁੱਤਰ ਜੀ। ਪੁੱਤਰ ਜਾ ਕੇ ਜੀ ਕਦੋਂ ਪੁਲਿਸ ਵਾਲਿਆਂ ਦੀ ਗੱਡੀ ਕੋਲ ਜੀ ਲੰਘੀ, ਉਹ ਪਹਿਲਾਂ ਪੁਲਿਸ ਵਾਲਿਆਂ ਦੀ ਗੱਡੀ ਦਾ ਹੁੱਟਰ ਬੰਦ ਸੀ। ਕਦੋਂ ਉਹਨਾਂ ਦੇ ਮੋਟਰਸਾਈਕਲ ਕੋਲ ਜੀ ਲੰਘਿਆ ਤਾਂ ਉਹਦੀ ਪੁਲਿਸ ਵਾਲੀ ਗੱਡੀ ਦਾ ਹੁੱਟਰ ਵੱਜਿਆ ਤੇ ਉਹਨੂੰ ਪਤਾ ਲੱਗ ਗਿਆ ਬਈ ਉਹ ਹੈ ਮੇਰੇ ਪਿੱਛੇ ਪੁਲਿਸ ਲੱਗੀ ਹੈ। ਤੇ ਮੈਨੂੰ ਕਹਿੰਦਾ ਮੈਂ ਤੈਨੂੰ ਬੱਸ ਤੇ ਚੜ੍ਹਾ ਦੂੰਗਾ। ਮੈਂ ਕਿਹਾ ਮੈਂ ਨਹੀਂ ਚੜ੍ਹਦਾ ਬੱਸ ਤੇ, ਮੈਨੂੰ ਘਰੇ ਸੱਦ ਗਿਆ। ਬਾਅਦ ਚੋਂ ਉਹ ਕਹਿੰਦਾ ਸੱਦ ਆਊਂਗਾ ਪਰ ਮੇਰਾ ਨਾਂ ਨਾ ਲਈ ਜਮਾਂ ਵੀ, ਬਈ ਮੈਂ ਤੈਨੂੰ ਇੱਥੇ ਸੱਦ ਕੇ ਗਿਆ।
ਤੂੰ ਲੈ ਕੇ ਕਿਉਂ ਗਿਆ ਤੈਨੂੰ? ਕਾਹਦੇ ਵਾਸਤੇ ਲੈ ਕੇ ਗਿਆ?
ਜੇ ਸਰਾਂ ਨੇ ਉਹਨੂੰ ਕਿਹਾ ਤਾਂ ਉਹ ਕਹਿੰਦਾ ਮੈਂ ਇਹਨੂੰ ਖਾਣ ਪੀਣ ਲਈ ਲੈ ਕੇ ਜਾਣਾ, ਸਰਾਂ ਨੂੰ ਕਿਹਾ।
ਉਹਦੇ ਕੋਲ ਕੋਈ ਹਥਿਆਰ ਵੀ ਸੀਗਾ?
ਜੀ ਹਾਂਜੀ।
ਕੀ ਸੀਗਾ?
ਜਿੱਦਾਂ
ਤੇ ਸਰ ਨੇ ਕਿਵੇਂ ਜਾਣ ਦਿੱਤਾ ਫਿਰ ਨਾਲ?
ਜੀ ਦੇ ਤਾਂ ਉਹਨੇ।
ਸਰ ਨੇ ਰੋਕਿਆ ਨਹੀਂ?
ਮੋਟਰਸਾਈਕਲ ਬਾਹਰ ਖੜਾ ਸੀ।
ਜੀ ਮੋਟਰਸਾਈਕਲ ਬਾਹਰ ਖੜਾ ਸੀ।
ਸਰ ਨੇ ਰੋਕਿਆ ਨਹੀਂ?
ਵਾਪਸ ਕਿਵੇਂ ਆਇਆ ਫਿਰ?
ਵਾਪਸ ਉਹ ਆਪ ਹੀ ਸੱਦ ਕੇ ਗਿਆ।
ਕਿੱਥੇ ਚੜ ਕੇ ਗਿਆ?
ਸਕੂਲ ਦੇ ਸਾਹਮਣੇ।
ਨਾਨਕ ਸਿੰਘ ਜੀ, ਅੱਜ ਤੁਹਾਡੇ ਪੁੱਤ ਨੂੰ ਲੈ ਗਏ ਸੀ, ਕੌਣ ਲੈ ਕੇ ਗਿਆ ਸੀ ਔਰ ਕੀ ਕਹਾਣੀ ਕੀ ਸੀ?
ਉਹ ਹੀ ਸੁਖਦੇਵ ਸਿੰਘ ਲੈ ਗਿਆ ਸੀ ਬੁੱਟਰ ਵਾਲਾ, ਅਤੇ ਉਹਦੀ ਦਾਦੀ ਉਹਦੇ ਕੋਲ ਜਾ ਵੜੀ, 6 ਮਹੀਨੇ ਹੋ ਗਏ 7, ਅਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ ਅਤੇ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ ਅਤੇ ਸਿੱਧਾ ਜਵਾਕ ਨੂੰ ਬੱਚੇ ਨੂੰ ਚੱਕਣ ਪੈ ਗਿਆ।
ਇਹਨੂੰ ਕਿਉਂ ਚੱਕਣ ਲੱਗੇ ਗਿਆ?
ਇਹ ਸਮਝੋਂ ਬਾਹਰ ਆਈ, ਸਾਨੂੰ ਕੋਈ ਪਤਾ ਨਹੀਂ ਕਿਉਂ ਚੱਕਿਆ ਕਿਉਂ ਨਹੀਂ।
ਸੁਖਦੇਵ ਸਿੰਘ ਕੌਣ ਹੈ, ਕਿਵੇਂ ਤੁਹਾਨੂੰ ਜਾਣਦਾ ਹੈਗਾ, ਕੀ ਰਿਲੇਸ਼ਨ ਕੀ ਹੈ ਤੁਹਾਡੇ ਨਾਲ ਉਹਦਾ?
ਉਹ ਤੁਹਾਨੂੰ ਦੱਸੀ ਤਾਂ ਜਾਣਾ, ਉਹ ਇਹਦੀ ਦਾਦੀ ਉਹਦੇ ਕੋਲ ਜਾ ਵੜੀ ਸੀ, ਉਹ ਹੁਣ ਆ ਗਈ ਇੱਥੇ।
ਕਿੰਨੀ ਦੇਰ ਤੋਂ ਉੱਥੇ ਰਹਿੰਦੀ ਸੀ ਇਹਦੀ ਦਾਦੀ?
ਹੋ ਗਏ 6-7 ਮਹੀਨੇ।
ਕੀ ਦਾਦੀ ਨੂੰ ਕੋਈ ਕਹਿੰਦਾ ਸੀ ਕਿ ਗੱਲਬਾਤ ਕਰਨੀ ਹੈ ਦਾਦੀ ਨਾਲ? ਕੀ ਕਹਿੰਦਾ ਕੀ ਸੀ?
ਮੈਨੂੰ ਹੁਣ ਕੀ ਪਤਾ, ਧੱਕੇ ਨਾਲ ਉਹਨੂੰ ਨਸ਼ਾ ਨੁਸ਼ਾ ਖਵਾ ਕੇ ਉਹਨੂੰ ਲੈ ਜਾਂਦਾ ਜੀ।
ਤੇ ਬੱਚਾ ਲੱਭਿਆ ਕਿਵੇਂ?
ਬੱਚਾ ਵਾਪਸ ਕਿਵੇਂ ਆਇਆ?
ਬੱਚਾ ਵਾਪਸ ਪੁਲਿਸ ਨੂੰ ਰਿਪੋਰਟ ਕੀਤੀ ਸੀ ਅਸੀਂ, ਮੁੜ ਕੇ ਪੁਲਿਸ ਗਈ ਭਾਲਣ, ਮਗਰ ਗਈ ਪੁਲਿਸ, ਮੁੜ ਕੇ ਉਹ ਪਿੰਡ ਲੈ ਗਿਆ। ਪਿੰਡ ਵੀ ਕਿਸੇ ਨੇ ਕਿਹਾ ਵੀ ਤੂੰ ਉਹਨਾਂ ਦਾ ਬੱਚਾ ਉੱਥੇ ਛੱਡਿਆ, ਤੂੰ ਚੰਗਾ ਰਹਿ ਜਾਏਗਾ, ਅਤੇ ਉਹ ਫਿਰ ਇੱਥੇ ਛੱਡ ਕੇ ਅਤੇ ਮੁੜਨ ਲੱਗਿਆ ਸੀ, ਫਿਰ ਫੜਿਆ ਗਿਆ।
ਤੇ ਬੱਚੇ ਨੂੰ ਕਿੱਥੋਂ ਲੈ ਕੇ ਗਿਆ ਸੀ?
ਸਕੂਲੋਂ ਜੀ।
ਤੇ ਕਿਸੇ ਟੀਚਰ ਨੇ ਨਹੀਂ ਰੋਕਿਆ?
ਟੀਚਰ ਨੇ ਨਹੀਂ ਰੋਕਿਆ ਜੀ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਸੀਗੇ, ਸਾਨੂੰ ਕੀ ਪਤਾ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਬੱਚੇ ਨੂੰ ਲੈ ਗਿਆ ਕੋਈ?
ਉਸ ਤੋਂ ਬਾਅਦ ਫੋਨ ਆਇਆ ਸੀ 10-20 ਮਿੰਟਾਂ ਬਾਅਦ ਵੀ ਤੁਹਾਡਾ ਕੋਈ ਬੰਦਾ ਤੇਰੇ ਪੋਤੇ ਨੂੰ ਲੈ ਗਿਆ, ਮੁੰਡੇ ਨੂੰ।
ਫਿਰ ਛੱਡ ਕੇ ਕਿੱਥੇ ਗਏ, ਸਕੂਲੇ ਕਿ ਘਰੇ?
ਹਾਂ, ਸਕੂਲ ਦੇ ਬਾਹਰ ਮੂਹਰੇ ਲਾ ਗਿਆ ਜੀ ਉਹ।
ਹਾਕਮ ਸਿੰਘ ਜੀ, ਅੱਜ ਬੇਟੇ ਨਾਲ ਕੀ ਹੋਇਆ ਤੁਹਾਡੇ ਨਾਲ?
ਸਕੂਲੋਂ ਲੈ ਗਿਆ ਜੀ ਕੋਈ ਚੱਕ ਕੇ ਜੀ।
ਕੌਣ ਸੀਗਾ ਜਿਹੜਾ ਲੈ ਕੇ ਗਿਆ?
ਉਹ ਬੁੱਟਰਾਂ ਦਾ ਬੰਦਾ ਸੀਗਾ ਜੀ।
ਜਾਣਦੇ ਸੀ ਤੁਸੀਂ ਉਹਨੂੰ?
ਹਾਂਜੀ, ਅਸੀਂ ਤਾਂ ਨਹੀਂ ਜਾਣਦੇ ਸੀ, ਡੈਡੀ ਹੋਣੀ ਜਾਣਦੇ ਸੀਗੇ ਜੀ।
ਕੌਣ, ਕਿਵੇਂ ਜਾਣਦੇ ਸੀ ਉਹਨੂੰ?
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ 6 ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ।
ਤੇ ਮੁੰਡੇ ਨੂੰ ਕਿਉਂ ਲੈ ਗਿਆ ਤੁਹਾਡੇ ਨਾਲ?
ਧੱਕੇ ਨਾਲ ਉਹ ਲੈ ਗਿਆ ਸੀ।
ਹਾਂਜੀ, ਉਹ ਮੇਰੀ ਮੰਮੀ ਵਾਪਸ ਆ ਗਈ ਅੱਜ 3-4 ਦਿਨ ਹੋ ਗਏ ਜੀ, ਅਤੇ ਉਹਦੇ ਖਹਿਦਵਾਦੀ 'ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਜੀ।
ਕੀ ਕੋਈ ਮੰਮੀ ਦੇ ਕੋਈ ਸੰਬੰਧ ਸੀ ਉਹਦੇ ਨਾਲ?
ਕੀ ਕਹਿੰਦਾ ਸੀ ਮੁੰਡੇ ਨੂੰ?
ਹਾਂਜੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੀ ਸੀ ਮੰਮੀ?
ਮੰਮੀ ਨੂੰ ਹੋ ਗਿਆ ਜੀ 6 ਮਹੀਨੇ ਜੀ।
ਤੇ ਕੀ ਕਹਿ ਕੇ ਕੀ ਲੈ ਕੇ ਗਿਆ ਬੱਚੇ ਨੂੰ ਸਕੂਲ?
ਬੱਚੇ ਨੂੰ ਕੀ ਕਹੇ,
ਬੱਚੇ ਨੂੰ ਜੀ ਐਂ ਹੀ ਲੈ ਗਿਆ ਜੀ, ਕਹਿੰਦਾ ਮੈਂ ਆ ਜਾ ਤੈਨੂੰ ਬਾਹਰ ਲੈ ਕੇ ਚੱਲੀਏ, ਅਤੇ ਕਹਿੰਦਾ ਮਾਸਟਰ ਨੂੰ ਕਹਿ ਦੇ ਇਹ ਮੇਰਾ ਪਾਪਾ ਲੱਗਦਾ।
ਤੁਹਾਨੂੰ ਕੋਈ ਫੋਨ ਕੀਤਾ ਸੀ ਉਹ ਬੰਦੇ ਨੇ?
ਨਹੀਂ ਜੀ, ਉਹਨੇ ਨਹੀਂ ਫੋਨ ਲਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਮਾਸਟਰਾਂ ਨੇ ਫੋਨ ਲਾਇਆ ਜੀ, 20 ਮਿੰਟਾਂ ਬਾਅਦ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਕੋਈ ਲੈ ਗਿਆ ਇੱਥੋਂ, ਵੀ ਉਹ ਕਹਿਣ ਲੱਗਾ ਮੈਂ ਇਹਦਾ ਪਾਪਾ ਹੈਗਾ ਅਤੇ ਮੇਰੇ ਨਾਲ ਚੱਲ।
ਸਾਨੂੰ ਜੀ ਸਕੂਲ 'ਚੋਂ ਫੋਨ ਆ।
ਤੇ ਕਿਵੇਂ ਮਿਲਿਆ, ਕਿਵੇਂ ਬੱਚਾ?
ਹਾਂਜੀ, ਉਹ
ਬੱਚਾ ਮਿਲਿਆ ਜੀ?
ਬੱਚਾ ਪੁਲਿਸ ਨੇ ਕਾਗਜ਼ ਕਾਰਵਾਈ ਕੀਤੀ।
ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਦਰਖਾਸਤ ਦੇ ਤੀ ਜੀ, ਉਹਦੇ ਬਾਅਦ ਜਾ ਕੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਗਰ ਪੁਲਿਸ ਆ ਗਈ ਹੈ। ਫਿਰ ਇੱਥੇ ਸਕੂਲ ਦੇ ਮੂਹਰੇ ਲਾ ਕੇ, ਸਕੂਲ ਦੇ ਮੂਹਰੇ ਲਾ ਕੇ ਉੱਠ ਗਿਆ ਜੀ।
ਰੋਕੀ ਯਾਰ।
ਬੱਚਾ ਮਿਲ ਗਿਆ ਹੁਣ ਤੁਹਾਨੂੰ, ਠੀਕ ਹੈ?
ਹਾਂਜੀ, ਬੱਚਾ ਠੀਕ ਹੈ ਜੀ।
ਕੋਈ ਸੱਟ ਫੇਟ ਤਾਂ ਨਹੀਂ ਮਾਰੀ ਬੱਚੇ ਦੇ?
ਨਹੀਂ ਜੀ।
ਕੀ ਸੀ ਕੀ ਉਹਦੇ ਕੋਲ ਜਦੋਂ ਲੈ ਕੇ ਗਿਆ, ਕੋਈ ਹਥਿਆਰ ਵਗੈਰਾ ਕੀ?
ਦਾਅ ਸੀਗਾ ਜੀ ਇੱਕ, ਇੱਕ ਚਾਕੂ ਸੀਗਾ ਜੀ।
ਹੋਇਆ ਸੀ ਸਕੂਲ ਦੇ ਵਿੱਚੋਂ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਇਹ ਜੀ ਅੱਜ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ 13 ਸਾਲ ਦਾ ਲੜਕਾ ਗਵਰਨਮੈਂਟ ਹਾਈ ਸਕੂਲ ਆਪਣਾ ਮਹਿਣੇ ਤੋਂ ਕਿਡਨੈਪ ਹੋ ਗਿਆ ਤੇ he was in 6th grade। ਤੇ ਇਹਦੇ ਅੰਦਰ ਅਸੀਂ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਗਾਈਡੈਂਸ ਦੇ ਅੰਦਰ ਉਹਨਾਂ ਨੇ ਟੀਮਸ ਉਦੋਂ ਹੀ ਤਿਆਰ ਕਰਕੇ ਆਪਾਂ ਰੇਡ ਸ਼ੁਰੂ ਕਰਤੀਆਂ ਸੀਗੀਆਂ। ਤਾਂ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਅਕਿਊਜ਼ ਹੈਗਾ ਹੈ ਸੁਖਦੇਵ ਸਿੰਘ ਸਨ of Garjan Singh Buttar Kalan ਦਾ, ਉਹਨੂੰ ਤੇ ਬੱਚੇ ਨੂੰ ਰਾਉਂਡ ਅਪ ਕਰ ਲਿਆ ਹੈ।
ਤੇ ਕਾਰਨ ਕੀ ਰਿਹਾ ਜੀ, ਬੱਚੇ ਨੂੰ ਕਿਉਂ ਲੈ ਕੇ ਗਿਆ ਸੀ?
ਮੇਨ ਇਹਨਾਂ ਦਾ ਕਾਰਨ ਸੀਗਾ ਜੀ, ਜਿਹੜਾ ਬੱਚਾ ਉਹਦੀ ਗ੍ਰੈਂਡ ਮਦਰ ਦੇ ਨਾਲ ਇਹ ਬੰਦੇ ਦਾ ਅਫੇਅਰ ਸੀਗਾ ਤੇ ਜਦੋਂ ਉਹਨੇ ਵਾਪਸ ਆਪਣੀ ਫੈਮਿਲੀ ਕੋਲ ਉਹ ਲੇਡੀ ਗਈ ਹੈ ਵੀ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਉਸ ਰੰਜਿਸ਼ ਤਹਿਤ ਉਹਨੇ ਬੱਚਾ ਅਗਵਾ ਕਰ ਲਿਆ ਸੀ।
ਇਹ ਸਕੂਲ ਚੋਂ ਲੈ ਕੇ ਗਿਆ ਸੀ ਬੱਚਾ?
ਹਾਂਜੀ, ਸਕੂਲ ਦੇ ਅੰਦਰੋਂ ਲੈ ਕੇ ਗਿਆ ਸੀ ਬੱਚਾ ਤੇ ਟੀਚਰ ਨੂੰ ਇਹ ਕਹਿ ਕੇ ਲੈ ਕੇ ਗਿਆ ਕਿ ਮੈਂ ਇਹਦਾ ਗ੍ਰੈਂਡਫਾਦਰ
ਤੇ ਬੱਚਾ ਵੀ ਮੰਨ ਗਿਆ ਸੀਗਾ ਜੀ ਮੈਂ ਇਸ ਨਾਲ ਜਾਣ ਲਈ ਤਿਆਰ ਹਾਂ?
ਨਹੀਂ, ਬੱਚਾ ਬਾਅਦ 'ਚੋਂ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੱਚੇ ਨੂੰ ਉਹਨੇ ਡਰਾ ਧਮਕਾ ਕੇ ਲੈ ਕੇ ਗਿਆ ਹੈ, ਜਿਹੜਾ ਬੱਚੇ ਦਾ ਅਸੀਂ ਵਰਜਨ ਜਦੋਂ ਲਿਆ ਹੈ।
ਤੇ
ਬੱਚਾ ਕਿੱਥੋਂ ਬਰਾਮਦ ਹੋਇਆ ਜੀ?
ਬੱਚਾ ਆਪਣਾ ਮਹਿਣੇ ਰੋਡ ਤੋਂ ਬਰਾਮਦ ਹੋਇਆ ਹੈ। ਬੁੱਗੀਪੁਰੇ ਤੋਂ ਮਹਿਣੇ ਨੂੰ ਜਿਹੜੀ ਰੋਡ ਆਉਂਦੀ ਹੈ, ਉੱਥੋਂ ਰੋਡ ਸਾਈਡ ਤੋਂ ਅਸੀਂ ਟੈਕਨੀਕਲ ਸਪੋਰਟ ਦੀ ਹੈਲਪ ਨਾਲ ਉਹਦਾ ਨੰਬਰ ਸਾਨੂੰ ਮਿਲ ਗਿਆ ਸੀ ਬੰਦੇ ਦਾ, ਤਾਂ ਕਾਫੀ ਸਪੋਰਟਿਵ ਰਿਹਾ, ਉਹਦੀ ਹੈਲਪ ਨਾਲ ਅਸੀਂ ਬੱਚਾ ਰਾਉਂਡ ਅਪ ਕੀਤਾ।
ਬੰਦਾ ਫੜ ਲਿਆ ਜੀ ਜਿਹੜਾ ਲੈ ਕੇ ਗਿਆ?
ਹਾਂਜੀ, ਬੰਦਾ ਰਾਉਂਡ ਅਪ ਕਰ ਲਿਆ, ਉਹ ਜਿਹੜੇ ਵਹੀਕਲ 'ਤੇ ਗਿਆ ਸੀ ਉਹ ਰਾਉਂਡ ਅਪ ਕਰ ਲਿਆ ਤੇ ਇੱਕ ਉਹਦੇ ਕੋਲ ਇੱਕ ਤੇਜ਼ਧਾਰ ਕਾਪਾ ਸੀਗਾ ਤੇ ਉਹ ਵੀ ਕਬਜ਼ੇ 'ਚ ਲਿਆ ਗਿਆ ਜੀ।
ਉਹਨੇ ਦੱਸਿਆ ਜੀ ਬੰਦੇ ਨੇ ਵੀ ਕਿਉਂ ਲੈ ਕੇ ਕਿਉਂ ਗਿਆ?
ਬਸ ਉਹ ਰੰਜਿਸ਼ ਦੇ ਤਹਿਤ ਹੀ ਜੀ ਉਹ ਲੈ ਕੇ ਗਿਆ ਹੈ।
ਦਾਦੀ ਦਾ
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਦਾਦੀ ਜਿਹੜੇ ਨਜਾਇਜ਼ ਸੰਬੰਧ ਸੀ।
ਹਾਂਜੀ, ਉਹੀ ਰੰਜਿਸ਼ ਸੀ ਨਾ ਕਿ ਉਹ ਜਦੋਂ ਵਾਪਸ ਆ ਗਈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਆਹ ਕਦਮ ਚੱਕ ਲਿਆ।
ਕੀ ਕਾਰਵਾਈ ਕੀਤੀ ਗਈ ਹੈ?
FIR register ਕੀਤੀ ਹੈ ਜੀ ਅਸੀਂ ਅੰਡਰ ਰੈਲੇਵੈਂਟ ਸੈਕਸ਼ਨਸ ਐਂਡ ਬੰਦੇ ਨੂੰ ਅਰੈਸਟ ਕਰ ਲਿਆ ਤੇ ਬਾਕੀ ਉਹਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਊ।
ਬੱਚਾ ਪਰਿਵਾਰ ਨੂੰ
ਹਾਂਜੀ, ਬੱਚਾ ਹੈਂਡਓਵਰ ਕਰਤਾ ਜੀ ਫੈਮਿਲੀ।
ਠੀਕ ਸੀਗਾ ਬੱਚਾ ਬਿਲਕੁਲ?
ਬੱਚਾ ਤੰਦਰੁਸਤ ਸੀਗਾ, ਥੈਂਕਫੁਲੀ ਠੀਕ ਸੀਗਾ ਜੀ। ਇੱਕ ਅਪੀਲ ਸਕੂਲ ਵਾਲਿਆਂ ਨੂੰ ਜ਼ਰੂਰ ਕਰਨਾ ਚਾਹੂੰਗੀ ਮੈਂ ਵੀ ਤੁਸੀਂ ਬੱਚਾ ਕੋਈ ਵੀ ਹੈਂਡਓਵਰ ਕਰਦੇ ਹੋ, ਸਪੈਸ਼ਲੀ ਮਾਈਨਰ ਚਾਈਲਡ ਜਿਹੜੇ ਹੁੰਦੇ ਆ, ਤਾਂ ਕਾਈਂਡਲੀ ਸਿਰਫ ਫੈਮਿਲੀ ਮੈਂਬਰ ਜਿਹੜੇ ਉਹਦੇ ਪੇਰੈਂਟਸ ਹੁੰਦੇ ਆ ਇਮੀਡੀਏਟ, ਸਿਰਫ ਉਹਨਾਂ ਨੂੰ ਹੀ ਹੈਂਡਓਵਰ ਕਰੋ। ਕੋਈ ਆ ਕੇ ਕਹਿੰਦਾ ਕਿ ਮੈਂ ਇਹਨਾਂ ਦਾ ਰਿਲੇਟਿਵ ਹਾਂ, ਤਾਂ ਕਾਈਂਡਲੀ ਪਹਿਲਾਂ ਕ੍ਰੋਸ ਵੈਰੀਫਾਈ ਕਰ ਲਿਆ ਜਾਵੇ ਵੀ ਫੈਮਿਲੀ ਨੇ ਭੇਜਿਆ ਵੀ ਹੈਗਾ। ਤਾਂ ਇਹ ਚੀਜ਼ ਦਾ ਸਾਨੂੰ ਅੱਜ ਬੜੀ, ਜੇ ਕੁਛ ਬੱਚੇ ਨੂੰ ਹੋ ਜਾਂਦਾ ਤਾਂ ਕਾਫੀ ਪ੍ਰੋਬਲਮ ਆ ਜਾਣੀ ਸੀ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ।